ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਮੰਜ਼ਰ ਹੈ ਜਿਹੜਾ ਇੱਥੋਂ ਦਾ, ਅੱਜ ਦੇ ਹਾਲਾਤ ਅਜੇ ਬਣੇ ਹੋਏ ਆ। ਸਾਡੀ ਸਾਰੀ ਜਿਹੜੀ ਸੂਬੇ ਦੀ ਟੀਮ ਹੈ, ਉਹ ਵੀ ਇੱਥੇ ਪਹੁੰਚੀ ਹੋਈ ਹੈ। ਆਹ ਪਿੰਡਾਂ ਦਾ ਸੰਪਰਕ ਜਿਹੜਾ ਸਿਰਫ ਆ ਕਿਸ਼ਤੀਆਂ ਦੇ ਰਾਹੀਂ ਆ। ਉਹ ਮੁੰਡਾ ਅੱਗੇ ਪਾਣੀ 'ਚ ਦੇਖੋ ਤੁਸੀਂ, ਮਸਤੀ ਕਰਦੇ ਵੀ ਉਹਨੂੰ ਦੇਖਦੇ ਹੋਵੋਗੇ। ਬਹੁਤ ਡੂੰਘਾ ਪਾਣੀ ਹੈ। ਉਹ ਕਿਸ਼ਤੀ ਜਾ ਰਹੀ ਹੈ ਜਿਹੜੀ ਕਿ ਸਿਰਫ ਇਹ ਲਗਭਗ ਸੱਤ ਪਿੰਡ ਕਹਿੰਦਾ, ਕੋਈ ਅੱਠ ਕਹਿੰਦਾ। ਇਹ ਪਿੰਡਾਂ ਦਾ ਲਿੰਕ ਸਿਰਫ ਆ ਕਿਸ਼ਤੀਆਂ ਰਾਹੀਂ ਰਹਿ ਗਿਆ, ਜਿਹੜਾ ਕਿ ਇੱਥੋਂ ਰਸਦ ਪਹੁੰਚਾਈ ਜਾਂਦੀ ਹੈ। ਅਗਲੇ ਵੀ ਜਿਹੜੇ ਪਲਾਨ ਹੋਣਗੇ, ਅਸੀਂ ਸੁਨੇਹਾ ਦਿਆਂਗੇ ਤੁਹਾਨੂੰ ਵੀ ਤੁਸੀਂ ਕਿਵੇਂ ਕਿਵੇਂ ਕਿੱਥੇ ਪਹੁੰਚਣਾ ਹੈ। ਆਹ ਹਾਲਾਤ ਬਣੇ ਹੋਏ ਨੇ ਕਿਸ਼ਤੀਆਂ ਵਾਲੇ। ਇੱਥੇ ਲੋਕ ਆ ਸਾਰੇ ਬੁਰੀ ਕੰਡੀਸ਼ਨ ਦੇ ਵਿੱਚ ਨੇ। ਸੋ ਸੁਨੇਹੇ ਦੀ ਉਡੀਕ ਵੀ ਕਰਿਓ, ਅੱਗਿਓਂ ਆਪਣੀ ਜਥੇਬੰਦੀ ਦਾ ਜੋ ਵੀ ਮੈਸੇਜ ਮਿਲੇਗਾ, ਆਪਣੀਆਂ ਜਿਹੜੀਆਂ ਉੱਪਰਲੀਆਂ ਟੀਮਾਂ ਨੇ ਉਹ ਸਾਰੀਆਂ ਦੱਸਣਗੀਆਂ ਕਿ ਕਿੱਥੋਂ ਰਾਸ਼ਨ ਕਿੱਧਰ ਕਿੱਧਰ ਤੁਹਾਨੂੰ ਪਹੁੰਚਾਉਣਾ ਚਾਹੀਦਾ। ਬਹੁਤ ਬੁਰੇ ਹਾਲਾਤ ਬਣੇ ਹੋਏ ਨੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।